ਇੱਥੇ ਰੱਖੋ।
ਇੱਕ ਬਾਈ।
ਵੀਰੇ, ਇੱਕ ਤਾੜੀ ਮਾਰ ਦੇ ਬਈ। ਔਰ ਸਾਰਾ ਸਿਰਾ ਟੂਰਨਾਮੈਂਟ
ਖੇਡ ਦੇ ਅੰਦਰ ਰੱਖੋ ਬਈ। ਕਬੱਡੀ ਪੈਂਦੀ ਹੈ ਮੇਰੇ ਮਿੱਤਰੋ, ਕਹਿੰਦੇ ਵੱਲਰਾਂ ਦੀ ਟੀਮ ਚਲੀ ਗਈ ਹੈ ਮੇਰੇ ਮਿੱਤਰੋ, ਕਹਿੰਦੇ ਆਨੰਦਗੜ੍ਹ ਵਾਲੀ ਸਾਈਡ ਤੇ ਟੀਮ ਜਿਹੜੀ ਚਲੀ ਗਈ ਹੈ ਕਹਿੰਦੇ ਭੁੱਚੋ ਦੀ, ਉਹ ਚਲੀ ਗਈ ਹੈ ਕਹਿੰਦੇ ਵੀ ਪਿੰਡ ਵਾਲੇ ਪਾਸੇ। ਆਹ ਕੌਣ ਆ? ਇਹ ਅਰਸ਼ੂ ਆ ਨੌਜਵਾਨ, ਕਹਿੰਦੇ ਹਲਕਾ ਹਲਕਾ ਸੋਹਣਿਆ, ਐਦਾਂ ਧੱਕੇ ਮਾਰਦੇ ਚੰਗੇ ਨਹੀਂ, ਸਾਰੇ ਦੇ ਸੱਟ ਲੱਗ ਜਾਂਦੀ ਹੈ। ਨਿੱਤ ਮੇਲੇ ਖੇਡਦੇ ਹੋ, ਖੇਡ ਦੇ ਮੈਦਾਨ ਦੇ ਵਿੱਚ ਚੜ੍ਹ ਚੜ੍ਹ ਕੌਡੀਆਂ ਪੈਂਦੀਆਂ ਮੇਰੇ ਮਿੱਤਰੋ। ਕੌਣ ਸਿਰਾ ਲਾਊ ਮੇਰੇ ਮਿੱਤਰੋ? ਅੱਜ ਫਾਈਨਲ ਚੱਲਦਾ, ਇੱਕ ਨਾਮ ਕਹਿੰਦੇ ਵੀ ਇੱਕ ਕਾਰ ਤੇ 41 ਦਾ ਕਿਹਨੇ ਕਹਿੰਦੇ ਗੱਲਾਂ ਹੋਣੀਆਂ, ਪਰ ਸਾਹਮਣੇ ਕਹਿੰਦੇ ਵੀ ਮੁੰਡੇ ਜਸਪਾਲ ਨੇ ਫੈਸਲੇ ਕਰ ਦਿੱਤੇ ਆ। ਲੱਖਾਂ ਦਾ ਨੰਬਰ ਮੁੰਡੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਕਬੱਡੀ ਪੈਂਦੀ ਹੈ, ਤੋਰ ਕਹਾਣੀ।
ਲਓ ਜੀ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਅਰਸ਼ ਤਿਆਰ ਬਰ ਤਿਆਰ ਹੈ। ਇੱਕ ਪਾਸੇ ਭੁੱਚੋ ਦੀ ਟੀਮ ਆ ਔਰ ਦੂਸਰੇ ਪਾਸੇ ਕਹਿੰਦੇ ਮੇਰੇ ਵੀਰੋ ਉਹ ਬੱਲਰਾਂ ਵਾਲੇ ਮੁੰਡੇ ਆ। ਸਿਰਾ ਮੁਕਾਬਲਾ ਚੱਲਦਾ ਮੇਰੇ ਮਿੱਤਰੋ ਦੋਵੇਂ ਟੀਮਾਂ ਦੇ ਦਰਮਿਆਨ। ਕਹਿੰਦੇ ਪਾਪਾ ਘੱਟੋ ਘੱਟ 100 ਟੀਮਾਂ ਪੁੱਜੀਆਂ, 100 ਦੇ ਵਿੱਚ ਵਾ ਦੋ ਫਾਈਨਲ ਤੇ ਆਈਆਂ। ਇਧਰਲੇ ਪਾਸੇ ਆਸ਼ੂ, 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 ਏ ਬੱਲੇ ਬੱਲੇ, ਕਬੱਡੀ, ਕਬੱਡੀ, ਕਬੱਡੀ। ਕਿ ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਆ। ਸਿਰ ਕੱਢ ਰਿਕਾਰਡ ਪੈਦਾ ਕੀਤੇ ਹੋਏ ਆ, ਸਿਰ ਕੱਢ ਰਿਕਾਰਡ ਕਹਿੰਦਾ ਕੀਤੇ ਹੋਏ ਆ। ਕਬੱਡੀ ਪਾਉਂਦੀ ਕਹਿੰਦੇ ਹੈਪੀ ਅੱਗੇ ਨੂੰ ਵਧਿਆ ਹੋਇਆ ਮੇਰੇ ਮਿੱਤਰੋ। ਆਹ ਮੁੰਡੇ ਦੇ ਵੀ ਚਰਚੇ ਹੁੰਦੇ ਆ, ਇਹ ਵੀ ਕਹਿੰਦੇ ਪੱਖਿਆਂ ਜੇਤੂ ਹੈ, ਇਹ ਵੀ ਵਾਸ਼ਿੰਗ ਮਸ਼ੀਨਾਂ ਦਾ ਜੇਤੂ ਹੈ, ਇਹਨੇ ਕੂਲਰ ਵੀ ਜਿੱਤਿਆ, ਇਹ ਵੀ ਚੋਟੀ ਦਾ ਮੇਰੇ ਮਿੱਤਰੋ। ਕਬੱਡੀ ਪਾਉਣ ਲਈ ਅਰਸ਼ ਤਿਆਰ ਬਰ ਤਿਆਰ ਹੈ ਤੇ ਕਰ ਚਰਚਾ ਮੁੰਡਾ ਪ੍ਰਦੀਪ ਸਿੰਘ।
ਆ ਕਹਿੰਦੇ ਵੀ ਖੇਡ ਦੇ ਮੈਦਾਨ ਦੇ ਵਿੱਚ ਅਰਸ਼ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਦਾ ਹੋਇਆ ਮੇਰੇ ਮਿੱਤਰੋ। ਐਨ ਕਹਿੰਦੇ ਸਿਰੇ ਦੀਆਂ ਪੁੱਜੀਆਂ, ਦੂਜੇ ਦਿਨ ਵੀ 7 ਦਾ ਟਾਈਮ ਵਾਲਾ ਹੋਣ ਵਾਲਾ ਹੋ ਗਿਆ। ਇਹ ਆ ਕਹਿੰਦੇ ਵੀ ਸਿਮਰੇ ਦਾ ਵੀਰ, ਇਹ ਆ ਜੱਸੀ ਨੌਜਵਾਨ ਕਹਿੰਦੇ ਵੀ ਇਹਦਾ ਕਹਿੰਦੇ ਵੀ ਮੇਰੇ ਮਿੱਤਰੋ, ਕਹਿੰਦੇ ਵੀ ਖੇਡ ਦੇ ਮੈਦਾਨ ਦੇ ਵਿੱਚ ਚੋਟੀ ਦਾ ਮੈਚ, ਪਰ ਸਾਹਮਣੇ ਤਿੰਨ ਨੇ, ਤਿੰਨਾਂ ਦੇ ਵਿੱਚੋਂ ਕਿਹੜਾ ਜਾਫੀ ਲਾ ਕੇ ਬੱਲਾ ਬੱਲੇ ਬੱਲੇ ਕਰਵਾਊ, ਗੱਲਾਂ ਸਮੇਂ ਦੀਆਂ। ਆਹ ਟਰਾਈ ਵੱਡੀ ਕੀਤੀ ਹੈ, ਕੋਸ਼ਿਸ਼ ਤਾਂ ਕੀਤੀ ਹੈ, ਲੱਭਣ ਲਈ ਲੱਖਾਂ ਨੇ, ਜਿਨ੍ਹਾਂ ਨੂੰ ਤੂੰ ਦਿਸਦਾ
ਸਾਈਆਂ ਹੋਰ ਹੀ ਅੱਖਾਂ ਨੇ, ਇਹ ਸਾਈਆਂ ਹੋਰ ਹੀ ਅੱਖਾਂ ਨੇ। ਗੱਲਾਂ ਕਰਮਵੀਰ ਗਰੇਵਾਲ ਨੇ ਕੀਤੀਆਂ ਮੇਰੇ ਮਿੱਤਰੋ। ਇਧਰਲੇ ਪਾਸੇ ਅਰਸ਼ ਦੀ ਕਬੱਡੀ ਪੈਂਦੀ ਆ ਔਰ ਬੱਲਰਾਂ ਵਾਲੇ ਤਿੰਨੇ ਤਿਆਰ ਬਰ ਤਿਆਰ ਨੇ। ਦੇਖਾਂਗੇ ਤਿੰਨਾਂ ਦੇ ਵਿੱਚ ਕੌਣ ਕੋਸ਼ਿਸ਼ ਕਰੇਗਾ। ਲੈ ਵੀ ਆਸ਼ੂ ਬੱਲਰਾਂ ਵਾਲਿਆ, ਤੇਰੇ ਤੋਂ ਬਹੁਤ ਵੱਡੀਆਂ ਆਸਾਂ ਨੇ, ਆਉਣ ਵਾਲੇ ਸਮੇਂ ਦਾ ਤਗੜਾ ਜਾਫੀ ਬਣੇਗਾ ਜੇ ਤੈਂ ਮਿਹਨਤ ਕਰਦਾ ਰਿਹਾ। ਲਓ ਜੀ, ਰੇਡ ਪਾਉਣ ਮੁੰਡਾ ਹੈਪੀ ਤਿਆਰ ਬਰ ਤਿਆਰ ਹੈ। ਲੈ ਵੀ ਪ੍ਰਦੀਪ ਆ ਉੱਠ।
ਇਹ ਕਹਿੰਦੇ ਵੀ ਹੈਪੀ ਆ ਮੁੰਡਾ, ਕਹਿੰਦੇ ਟੌਪ ਦੀਆਂ ਟੀਮਾਂ ਐਨ ਸਿਰਾ ਪੁੱਜੀਆਂ, 100 ਤੋਂ ਪਲੱਸ ਟੀਮਾਂ ਪੁੱਜੀਆਂ ਮੇਰੇ ਮਿੱਤਰੋ। ਦੋ ਟੀਮਾਂ ਕਹਿੰਦੇ ਫਾਈਨਲ ਦੇ ਵਿੱਚ ਭੁੱਚੋ ਤੇ ਕਹਿੰਦੇ ਵੱਲਰਾਂ ਨਿੱਤਰ ਕੇ ਆਈਆਂ ਮੇਰੇ ਮਿੱਤਰੋ। ਪਰ ਸਾਹਮਣੇ ਆ ਘੁੱਦਾ ਨੌਜਵਾਨ ਫਿਰ ਘੇਰ ਗਿਆ, ਲੱਗਦਾ ਜ਼ੋਰ ਫੜਿਆ ਗਿਆ ਬਗਲ ਮੇਰੇ
ਘੁੱਲਾ, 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 ਘੁੱਲਾ। ਏ ਬੱਲੇ, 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 ਕਬੱਡੀ ਇੱਕ ਪਾਸੇ ਹੈਪੀ, ਦੂਸਰੇ ਪਾਸੇ ਮੁੰਡਾ ਕਹਿੰਦੇ ਬੱਲੇ ਬੱਲੇ ਭੁੱਚੋ ਵਾਲਾ ਕਰਾ ਗਿਆ। ਬੱਲੇ ਬੱਲੇ ਕਹਿੰਦੇ ਭੁੱਚੋ ਵਾਲਾ ਕਰਵਾ ਗਿਆ। ਇਧਰ ਕਹਿੰਦੇ ਚੋਟੀ ਦੀਆਂ ਟੀਮਾਂ, ਸੁਪਰ ਫਾਈਨਲ ਚੱਲਦਾ ਮੇਰੇ ਮਿੱਤਰੋ। ਟੀਮਾਂ ਵੇਖਾਂਗੇ ਕੌਣ ਕੋਸ਼ਿਸ਼ ਕਰੇਗਾ। ਪੈਂਦੀ ਹੋਈ ਕਬੱਡੀ ਹੈ ਤੇ ਪ੍ਰਦੀਪ ਕਰ ਚਰਚਾ।
ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਆ ਜੱਸੀ ਨੌਜਵਾਨ ਕਹਿੰਦੇ ਮੇਰੇ ਮਿੱਤਰੋ ਕਰਦਾ ਕੋਸ਼ਿਸ਼, ਇਹ ਆ ਕਹਿੰਦੇ ਵੱਲਰਾਂ ਵਾਲਾ ਐਨ ਚੋਟੀ ਦਾ ਚੱਲੀ ਜਾਂਦਾ ਵੀ ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ, ਥੋੜ੍ਹਾ ਚਿਰ ਠਹਿਰ ਜਾ ਮਿਲਾ ਕੇ ਛੱਡਾਂਗੇ। ਜਿਹੜੇ ਕਹਿੰਦੇ ਗੱਭਰੂ ਤੋਂ ਗੱਲ ਨਹੀਂ ਬਣੀ, ਗੱਲ ਨਹੀਂ ਬਣੀ।
ਗੱਲ ਨਹੀਂ ਬਣੀ, ਗੱਲ ਨਹੀਂ ਬਣੀ, ਗੱਲ ਨਹੀਂ ਬਣੀ। ਗੱਲ ਵੀ ਅੱਜ ਬਣਾ ਕੇ ਛੱਡਣਗੇ। ਅੱਜ ਦੇਖਾਂਗੇ ਕੌਣ ਦਾਨੇਵਾਲਾ ਕਬੱਡੀ ਕੱਪ ਜਿੱਤਦਾ। ਗੱਲ ਸਮੇਂ ਦੀ ਆ ਮੇਰੇ ਮਿੱਤਰੋ, ਗੱਲ ਕਹਿੰਦੇ ਵਰਤਮਾਨ ਸਮੇਂ ਦੀ ਹੋਣੀ ਆ, ਗੱਲ ਚੱਲ ਰਹੇ ਸਮੇਂ ਦੀ ਹੋਣੀ ਆ ਮੇਰੇ ਮਿੱਤਰੋ। ਕਿ ਧੰਨਵਾਦ ਤੇਰੇ ਪ੍ਰਪੋਜ਼ਾਂ ਲਈ, ਪਰ ਫਰਕ ਵਿੱਚ ਬਹੁਤਾ ਸਾਡੇ ਨਹੀਂ ਕਿ ਜਿਨ੍ਹਾਂ ਦੀ ਤੂੰ ਫੈਨ ਕਹਾਵੇਂ, ਉਹਨਾਂ ਨਾਲ ਮਿੱਤਰ ਦੇਣੀ ਕਿ ਤੈਨੂੰ ਬੜੀ ਐਲਰਜੀ ਚੁੰਨੀ ਤੋਂ। ਮੈਂ ਸ਼ੌਂਕੀ ਪਰਨੇ ਕਾਲੇ ਦਾ, ਤੂੰ ਚੇਲੀ ਏ ਸਾਧ ਪਖੰਡੀ ਦੀ, ਮੈਂ ਆਸ਼ਿਕ ਭਿੰਡਰਾਂ ਵਾਲੇ ਦਾ, ਮੈਂ ਆਸ਼ਿਕ ਭਿੰਡਰਾਂ ਵਾਲੇ ਦਾ। ਗੱਲਾਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੀਆਂ ਚੱਲਦੀਆਂ ਨੇ। ਇਧਰਲੇ ਪਾਸੇ ਨੰਬਰ ਕਹਿੰਦੇ ਉਹ ਮੁੰਡਾ ਬੱਲੇ ਬੱਲੇ ਕਰਵਾ ਗਿਆ। ਲਓ ਜੀ ਪ੍ਰਦੀਪ ਕਰ ਚਰਚਾ ਅਗਲੀ ਕਬੱਡੀ ਤੇ।
ਖੇਡ ਦੇ ਮੈਦਾਨ ਦੇ ਵਿੱਚ ਚੋਟੀ ਦਾ ਮੈਚ ਮੇਰੇ ਮਿੱਤਰੋ, FINAL MATCH ਆ, ਜਿਹੜੀ ਕਹਿੰਦੇ ਇੱਕ ਟੀਮ ਹਾਰਦੀ ਹੈ, ਸੈਕਿੰਡ ਰਹਿ ਜਾਂਦੀ ਹੈ, ਇੱਕ ਫਸਟ ਰਹਿ ਜਾਂਦੀ ਹੈ। ਕੰਧ ਟੱਪ ਗਈ ਜੋ ਮਾਪਿਆਂ ਦਾ ਘਰ ਦਾ, ਵੱਸਦੀ ਕਿਤੇ ਨਹੀਂ ਸੱਚ ਮੰਨਿਓ, ਬੈਠ ਕੇ ਅਮਰੀਕਾ ਵਿੱਚ ਵੀ ਨਹੀਂ ਹੁੰਦੇ ਕੰਮ ਗਾਂਧੀ ਹੋਰੀਂ ਕਰ ਗਏ ਜੋ ਖੰਨਿਓ। ਉਹ ਕਹਿੰਦੇ ਸਿਰੇ ਦਾ ਨੰਬਰ ਮੁੰਡਾ ਵੱਲਰਾਂ ਆਪਣੀ ਟੀਮ ਦੇ ਲਈ ਜੋੜ ਗਿਆ ਮੇਰੇ ਮਿੱਤਰੋ। ਐਨ ਸਿਰੇ ਦੀਆਂ ਰੇਡਾਂ ਪੈਂਦੀਆਂ, ਤੇ ਜੱਫੇ ਲੱਗਦੇ ਮੇਰੇ। ਲਾ ਕੇ ਬਰਸੀਨ ਕਿਤੇ ਉੱਗਦੀਆਂ ਮੱਕੀਆਂ ਨੇ, ਨਰੂਏ ਦੀ ਸੋਚ ਵਾਲੇ ਕਰਦੇ ਤਰੱਕੀਆਂ ਨੇ। ਲਾਲਚ ਦੇ ਕੀੜੇ ਜਿਹਨੇ ਖੋਪੜੀ 'ਚ ਪਾਲ ਲਏ, ਬੰਦੇ ਇੱਕ ਦਿਨ ਸੱਚੀ ਕਰਜ਼ਾਈ ਹੁੰਦੇ ਆ। 18ਵੇਂ ਤੋਂ ਲੈ ਕੇ ਕਹਿੰਦੇ 21ਵੇਂ ਨਾਟ ਸਾਲ ਸਾਂਭਣ ਵਾਲੇ ਜ਼ਿੰਦਗੀ 'ਚ
ਢਾਈ ਹੁੰਦੇ ਆ ਕਿ ਸਾਂਭਣ ਵਾਲੇ ਸਾਲ ਜ਼ਿੰਦਗੀ ਦੇ ਢਾਈ ਹੁੰਦੇ ਆ। ਗੱਲਾਂ ਜੰਗਲ ਢਿੱਲੋਂ ਪੜੈਣ ਪਿੰਡ ਵਾਲਾ ਲਿਖਦਾ ਮੇਰੇ ਵੀਰੋ। ਕਹਿੰਦਾ ਢਿੱਲੋਂ ਦੀ ਕਲਮ ਜਦੋਂ ਲਿਖਦੀ ਆ ਤੇ ਗੱਲਾਂ ਕਹਿੰਦੇ ਵੀਰ ਵੀਰੋ ਸੱਚੀਆਂ ਲਿਖਦਾ ਮੁੰਡਾ ਜੰਗ ਢਿੱਲੋਂ ਪੜੈਣ ਵਾਲਾ। ਇਧਰਲੇ ਪਾਸੇ ਹੈਪੀ ਦੀ ਕਬੱਡੀ ਪੈਂਦੀ ਆ। ਲਓ ਜੀ ਮੁੰਡਿਆ ਘੁੱਲਿਆ ਫੜ ਤਿਆਰੀ, ਇਹ ਜੱਫਾ ਲਾਵੇ ਗੱਲ ਫੇਰ ਬਣਦੀ ਆ। ਇਧਰਲੇ ਪਾਸੇ ਭੁੱਚੋ ਵਾਲਾ ਘੁੱਲਾ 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 ਕਰਦਾ ਹੋਇਆ ਟਰਾਈ। ਏ ਕਬੱਡੀ, ਕਬੱਡੀ, ਕਬੱਡੀ।
ਨੰਬਰ ਕਹਿੰਦੇ ਬੱਲਰਾਂ ਦੀ ਟੀਮ ਨੂੰ ਜੁੜ ਗਿਆ। ਲੱਖਾਂ ਦੀ ਅੰਕ ਦਾ ਜਿਹੜਾ ਵਾਧਾ ਕਰ ਦਿੱਤਾ। ਨੰਬਰ ਕਹਿੰਦੇ ਧਾਵੀ ਦੇ, ਬੋਲ ਕਹਿੰਦੇ ਪ੍ਰਦੀਪ ਦੇ ਹੋਣੇ ਆ।
ਖੇਡ ਦੇ ਮੈਦਾਨ ਦੇ ਵਿੱਚ ਆ ਹੈ ਕਹਿੰਦੇ ਭੁੱਚੋ ਮੰਡੀ, ਜਿੱਥੇ ਕਹਿੰਦੇ ਆਪਰੇਸ਼ਨ ਹੁੰਦੇ ਆ ਮੇਰੇ ਮਿੱਤਰੋ, ਜ਼ਿਲ੍ਹੇ ਬਠਿੰਡੇ ਦਾ ਸਭ ਤੋਂ ਮਸ਼ਹੂਰ ਪਿੰਡ ਆ ਮੇਰੇ ਮਿੱਤਰੋ। ਆ ਕਹਿੰਦੇ ਵੀ ਜੱਸੂ ਬੱਲਰਾਂ ਵਾਲਾ ਟਰਾਈ ਕਰੂ ਜਾਂ ਕਹਿੰਦੇ ਸਿਮਰੇ ਦਾ ਵੀਰ ਜੱਸੀ, ਕਹਿੰਦੇ ਵੀ ਸ਼ੇਰੋਂ ਪਿੰਡ ਆ, ਐਨ ਸਿਰੇ ਦੇ ਜੱਫੇ ਲਾਇਆ ਮੁੰਡੇ ਨੇ ਐਨ, ਪਰ ਆਸ਼ੂ ਲੱਗਦਾ ਜ਼ੋਰ ਜੂਝਦੀ ਆ ਜਵਾਨੀ ਮੇਰੇ ਮਿੱਤਰੋ। ਉਹ ਕਹਿੰਦੇ ਵੀ ਕੱਢ ਕੇ ਬਗਾਨਾ ਪੁੱਤ ਮਾਰਿਆ, ਹੁੰਦਾ ਜਿਵੇਂ ਮੱਖਣ ਚੋਂ ਵਾਲ ਨੀ।
ਚੰਗਾ ਮੁੱਲ ਪਾਇਆ ਹੀਰੀਏ, ਮੱਝੀਆਂ ਚਰਾ ਕੇ 12 ਸਾਲ ਨੀ, ਕਿ ਚੰਗਾ ਮੁੱਲ ਪਾਇਆ ਸਾਡਾ ਹੀਰੀਏ, ਮੱਝੀਆਂ ਚਰਾ ਕੇ 12 ਸਾਲ ਨੀ। ਕਬੱਡੀ ਪਾਉਣ ਲਈ ਮੁੰਡਾ ਫਿਰ ਕਹਿੰਦੇ ਬੱਲਰਾਂ ਵਾਲਾ ਕਿਵੇਂ ਪਾਦਾ ਜੋਤ ਮੇਰੇ ਵੀਰੋ। ਵੇਖਾਂਗੇ ਤਿੰਨਾਂ ਦੇ ਵਿੱਚ ਕੌਣ ਕੋਸ਼ਿਸ਼ ਕਰੇਗਾ ਕਿ ਪਹੁੰਚ ਨਾ ਪਰਖੀ ਯਾਰਾਂ ਦੀ, ਜੇ ਦਿਲ ਕੀਤਾ ਸ਼ਹਿਰ ਹਿਲਾ ਦਿਆਂਗੇ, ਤੈਨੂੰ ਜਿਹੜੀ ਭਾਸ਼ਾ ਚੰਗੀ ਲੱਗੂ ਉਹਦੇ ਵਿੱਚ ਸਮਝਾ ਦਿਆਂਗੇ, ਕਿ ਭਾਸ਼ਾ ਜਿਹੜੀ ਤੈਨੂੰ ਚੰਗੀ ਲੱਗੂ ਉਹਦੇ ਵਿੱਚ ਸਮਝਾ ਦਿਆਂਗੇ।
ਸਿਰੇ ਦਾ ਮੇਲਾ ਮੇਰੇ ਮਿੱਤਰੋ, ਐਨ ਕਹਿੰਦੇ ਵੀ ਚੋਟੀ ਦਾ ਮੇਲਾ ਹੋਇਆ ਦਾਨੇ ਵਾਲੇ ਪਿੰਡ ਦੇ ਵਿੱਚ। ਯਾਦ ਰਹਿਣਾ 7 ਕਿਲੋ ਦੀਆਂ ਐਨ ਰਿਕਾਰਡ ਤੋੜ ਟੀਮਾਂ ਪੁੱਜੀਆਂ ਮੇਰੇ ਮਿੱਤਰੋ। ਆਓ ਕਹਿੰਦੇ ਮੁੰਡਿਆਂ ਨੇ ਸਿਰਾ ਲਾਤਾ, ਪ੍ਰਬੰਧ ਵੀ ਬਹੁਤ ਵਧੀਆ, ਕਹਿੰਦੇ ਵੀ ਯਾਦਾਂ ਰਹਿ ਗਈਆਂ ਸ਼ਹੀਦ ਬੂਟੇ ਸਿੰਘ ਦੀਆਂ ਮੇਰੇ ਮਿੱਤਰੋ। ਪਰ ਜੱਸੀ ਹੈ ਨੌਜਵਾਨ, ਇਹਦਾ ਕਹਿੰਦੇ ਵੀ ਬੱਲਰਾ ਪਿੰਡ ਆ, ਬੱਲਰੇ ਦੇ ਤੇਜੀ ਨੇ ਤਗੜੀ ਕਬੱਡੀ ਖੇਡੀ ਆ ਮੇਰੇ ਮਿੱਤਰੋ। ਸਿਰੇ ਐਨ ਕਹਿੰਦੇ ਵੀ ਅੱਜ ਟੌਪ ਟੌਪ ਦੇ ਖਿਡਾਰੀ ਪੁੱਜੇ। ਧਰਤੀ ਕਹਿੰਦੇ ਜ਼ਿਲ੍ਹੇ ਮਾਨਸਾ ਦਾ ਝੁਨੀਰ ਇਲਾਕੇ ਦਾ ਦਾਨੇ ਵਾਲਾ ਪਿੰਡ ਆ। ਔਰ ਸਾਰੇ ਵੀਰਾਂ ਦਾ ਸਤਿਕਾਰ ਆ, ਜਿਹੜੇ ਕੰਮ ਧੰਦਾ ਛੱਡ ਕੇ ਆਏ ਆ ਦਿਲੋਂ ਦੁਆਵਾਂ ਨੇ। ਐਨ ਕਹਿੰਦੇ ਵੀ ਅੱਜ ਸਿਰਾ ਹੋਇਆ, ਸਾਰੀਆਂ ਟੀਮਾਂ ਪੁੱਜੀਆਂ, ਪਰ ਸਾਹਮਣੇ ਕਹਿੰਦੇ ਵੀ ਆਹ ਮੁੰਡੇ ਦਾ ਬੱਲਰਾ ਪਿੰਡ ਆ, ਪਰ ਇਹਨੂੰ ਦੁਨੀਆ ਕਹਿੰਦੇ ਦੀਪੂ ਦੀਪੂ ਆਖਦੀ ਆ ਮੇਰੇ ਮਿੱਤਰੋ। ਪਰ ਸਾਹਮਣੇ ਕਹਿੰਦੇ ਵੀ ਜਸਪਾਲ ਗੰਡਾਸਾ ਫੈਸਲੇ ਕਰ ਗਿਆ, ਜੱਦੀ ਪਿੰਡ ਮੁੰਡੇ ਦਾ ਮਿਰਜ਼ੇ ਹੋਣਾ, ਪਰ ਡੇਰੇ ਝੁਨੀਰ ਦੇ ਵਿੱਚ ਆ। ਇਹ ਆ ਸਾਡੇ ਸੀਰੇ ਦੀ ਕਹਿੰਦੇ ਵੀ ਦਾਨੇਵਾਲ ਦੀ ਸੱਜੀ ਬਾਂਹ ਮਣੀ ਵਰਗੇ ਹੋਵੇ ਤੇ ਕਹਿੰਦੇ ਵੀ ਮੁੰਡੇ ਅਮਰ ਚੰਨੇ ਵਰਗੇ ਹੋਰੇ ਹੋਣਗੇ। ਇਹ ਕਹਿੰਦੇ ਵੀ ਸ਼ਹਿਰੀ ਜਟਾਣੀ ਮਿੱਤਲ ਮੰਡੀ ਆ, ਕੌਡੀ ਪੈ ਗਈ ਆ ਖੇਡ ਦੇ ਨਾਲ, ਸੇਵਕਾ ਆ ਜਾ ਉੱਥੀ।
ਲਓ ਵੀ ਖੇਡ ਮੈਦਾਨ ਦੇ ਵਿੱਚ ਅਰਸ਼ੂ ਦੀ ਕਬੱਡੀ ਪੈਂਦੀ ਹੈ। ਇਧਰਲੇ ਪਾਸੇ ਜੱਸੀ, ਜੱਸੀ ਇਹ ਕਰਦਾ ਹੋਇਆ ਟਰਾਈ ਮੇਰੇ ਮਿੱਤਰੋ। ਨੰਬਰ ਕਹਿੰਦੇ ਧਾਵੀ ਨੇ ਆਪਣੀ ਟੀਮ ਲਈ ਜੋੜ ਦਿੱਤਾ ਕਿ ਸਾਡੇ ਨਾਲ ਕੋਈ ਕਰੇ ਚਲਾਕੀਆਂ, ਸਾਥੋਂ ਜਰਿਆ ਨਹੀਂ ਜਾਂਦਾ, ਮਤਲਬ ਕੱਢਣ ਲਈ ਬਾਈ ਬਾਈ ਕਰਿਆ ਨਹੀਂ ਜਾਂਦਾ, ਕਿ ਥਾਂ ਥਾਂ ਤੇ ਨਾ ਸੱਜਣਾ ਪੱਗ ਵਟਾਈਏ, ਕੱਢਣੇ ਹੋਣ ਜੇ ਮਤਲਬ ਨਾ ਯਾਰੀ ਪਾਈਏ, ਜੇ ਹੋਵੇ ਗੱਲ ਵਿੱਚ ਦਿਲ ਵਿੱਚ ਕੋਈ ਗੱਲ ਪਿੱਠ ਤੇ ਨਹੀਂ ਮੂੰਹ ਤੇ ਆਖੀਦਾ। ਯਾਰਾਂ ਦੇ ਘਰ ਜਾ ਕੇ ਮਿੱਤਰੋ ਰਸੋਈਆਂ ਵੱਲ ਨਹੀਂ ਝਾਕੀਦਾ, ਕਿ ਯਾਰਾਂ ਦੇ ਘਰ ਜਾ ਕੇ ਕਦੇ ਵੀ ਰਸੋਈਆਂ ਵੱਲ ਨਹੀਂ ਝਾਕੀਦਾ। ਇਹ ਵੀ ਗੱਲਾਂ ਸੱਚੀਆਂ ਨੇ, ਯਾਰ ਉਹੀ ਹੁੰਦੇ ਆ ਜਿਹੜੇ ਯਾਰ ਦੀ ਭੈਣ ਨੂੰ ਭੈਣ ਮੰਨਦੇ ਆ ਤੇ ਮਾਂ ਨੂੰ ਮਾਂ ਮੰਨਦੇ ਹੋਣ। ਲੈ ਵੀ ਪ੍ਰਦੀਪ, ਕਰ ਚਰਚਾ ਮੁੰਡੇ ਦੀ।
ਖੇਡ ਦੇ ਮੈਦਾਨ ਦੇ ਵਿੱਚ ਭੁੱਚੋ ਵਾਲਾ ਮੇਰੇ ਮਿੱਤਰੋ, ਇਹ ਆ ਮਣੀ ਭੁੱਚੋ ਦੀ ਧਰਤੀ ਦਾ, ਪਰ ਕਹਿੰਦੇ ਇੱਕ ਪਾਸੇ ਕਹਿੰਦੇ ਸਿਮਰੇ ਦਾ ਵੀਰ ਜੱਸੀ ਲੱਗਿਆ ਹੋਇਆ, ਸ਼ੇਰੋ ਵਾਲਾ, ਸ਼ੇਰੇ ਦਾ ਤੌਣ ਮਸ਼ਹੂਰ ਹੈ, ਸ਼ੇਰੇ ਦਾ ਕਹਿੰਦੇ ਵੀ ਘਾਘਰੇ ਤੱਕ ਦੀ ਕਬੱਡੀ ਖੇਡੀ ਆ, ਪਰ ਸਾਹਮਣੇ ਆਓ ਵਰਤਮਾਨ ਸਮੇਂ 'ਚ ਵੱਲਰਿਆਂ ਵਾਲਾ ਵੱਖਰੇ ਜਿਹੇ ਲਗਾ ਲਾਉਂਦਾ ਮੇਰੇ ਮਿੱਤਰੋ, ਵੀ ਮੰਗੀ ਖੁਸ਼ੀ ਮੂਹਰੇ ਕਿੱਥੇ ਰੇਡਾਂ ਪੈਂਦੀਆਂ, ਜੋ ਭਰ ਕੇ ਕਮਾਂਡਰਾਂ 'ਚ ਪੀਂਦੇ ਬੂਟੀਆਂ, ਬੇਬੇ ਨੂੰ ਬਾਜ਼ਾਰਾਂ 'ਚ ਨਹੀਂ ਕੇਲੇ ਪੁੱਛਦੇ, ਸਹੇਲੀ ਨਾਲ ਬਹਿ ਕੇ ਗੈਬੀ ਜਿਹੜੇ ਪੀਂਦੇ ਨੇ ਫਰੂਟੀਆਂ। ਮਿੱਤਰਾ ਇੱਕ ਵਾਰੀ ਤੋਰ ਤੁਰੇਗਾ, ਹਿੱਲ ਗਿਆ ਜੇ ਮਾਸ ਓਏ ਗਿੱਟੇ ਦੀ ਹੱਡੀ ਦਾ, ਮੂਹਰੇ ਪਤੰਦਰ ਵੀ ਚੱਕ ਲੈਂਦੇ ਨੇ, ਕੱਦ ਨਾਲੋਂ ਵੱਡਾ ਨਹੀਂ ਗਪੌੜ ਛੱਡੀ ਦਾ।
ਕਿ ਕੱਦ ਨਾਲੋਂ ਵੱਡਾ ਨਹੀਂ ਗਪੌੜ ਛੱਡੀ ਦਾ। ਬਾਕੀ ਗੱਲਾਂ ਸੱਚੀਆਂ ਨੇ। ਕਬੱਡੀ ਪਾਉਣ ਲਈ ਮੁੰਡਾ ਪੱਲਰਾਂ ਵਾਲਾ, ਇਧਰਲੇ ਪਾਸੇ Bhucho mandi ਵਾਲਾ, ਬੱਲੇ ਬੱਲੇ, ਏ ਕਬੱਡੀ, ਕਬੱਡੀ, ਕਬੱਡੀ। ਨੰਬਰ ਕਹਿੰਦੇ ਜਾਫੀਆਂ ਦਾ। ਜੇ ਮੈਚ ਦਾ ਸਵਾਦ ਇੱਕ ਵਾਰੀ ਰੌਲਾ ਰੱਪਾ, ਰੌਲਾ ਰੱਪਾ ਪਾ ਦਿਓ, ਫਾਈਨਲ ਆ ਮੇਰੇ ਮਿੱਤਰੋ, ਕਿ ਹਾਰ ਜਿੱਤ ਦੇ ਫੈਸਲੇ ਅਧੂਰੇ ਰਹਿਣਗੇ। FINAL ਮੈਚ ਆ ਮਿੱਤਰੋ, ਪਟਾਕੇ ਪੂਰੇ ਪੈਣਗੇ। ਕਿ FINAL ਮੈਚ ਮਿੱਤਰੋ, ਪਟਾਕੇ ਪੂਰੇ ਪੈਣਗੇ। ਲੈ ਵੀ ਪ੍ਰਦੀਪ, ਕਰ ਚਰਚਾ ਪਈ ਹੋਈ ਰੇਡ ਤੇ।
ਇਹ ਕਹਿੰਦੇ ਵੀ ਜ਼ਿਲ੍ਹੇ ਬਠਿੰਡੇ ਵਾਲਾ ਭੁੱਚੋ ਵਾਲਾ ਮੁੰਡਾ ਕਬੱਡੀ ਪਾਉਂਦਾ, ਵੱਲਰੇ ਦੇ ਤਿੰਨ ਜਾਫੀ ਆ। ਆਹ ਕਹਿੰਦੇ ਵੀ ਜੱਸੀ, ਜੱਸੂ, ਜੱਸੂ, ਆਹ ਕਹਿੰਦੇ ਹੋ ਗਿਆ ਸਾਹਮਣੇ ਮੇਰੇ ਮਿੱਤਰੋ, ਖੇਡ ਦੇ ਮੈਦਾਨ 'ਚ ਲੱਗਦਾ ਜ਼ੋਰ। ਆਹ ਕੌਣ ਜੱਫਾ ਲਾਊ? ਗੱਲਾਂ ਫਾਈਨਲ ਦੀਆਂ, ਵੱਜਦੀਆਂ ਤਾੜੀਆਂ, ਮੁੜਕੋ ਮੁੜਕੀ ਹੁੰਦਾ ਸਰੀਰ, ਵੀ ਮੁੜਕੋ ਮੁੜਕੀ ਹੋ ਗਿਆ ਸਰੀਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁਭਦਾ ਜਿਸਮ ਕਠੋਰ ਚੋਬਰਾਂ ਦਾ। ਚੜ੍ਹੀ ਗਰਮ ਖੂਨ ਲਲਕਾਰੇ ਤਾਂ ਵੱਜਦੇ ਤੇ ਰਾਜੇ ਖੇਲੇ ਮਰਦ ਮਰਦਾਨੇ।
ਆਓ ਡਰ ਕੇ ਨਹੀਂ ਭੱਜਦੇ ਕਿ ਰਾਜੇ ਖੇਲੇ ਮਰਦ ਮਰਦਾਨੇ, ਡਰ ਕੇ ਨਹੀਂ ਭੱਜਦੇ। ਮਰਦਾਂ ਦੀ ਖੇਡ ਵੀਰੇ ਮਾਂ ਖੇਡ ਕਬੱਡੀ ਆ। ਇਧਰਲੇ ਪਾਸੇ ਭੁੱਚੋ ਵਾਲੇ ਦੋ ਹੋ ਗਏ, ਦੋਹਾਂ ਦੇ ਵਿੱਚੋਂ ਵੇਖਾਂ ਕੌਣ ਕੋਸ਼ਿਸ਼ ਕਰੇਗਾ। FINAL ਮੈਚ ਆ ਮੇਰੇ ਮਿੱਤਰੋ, ਪਟਾਕੇ ਪੈਂਦੇ ਆ ਔਰ ਕਾਕੇ ਖੇਡਦੇ ਆ। ਅੱਜ ਪਿੰਡ ਦਾ ਮੇਲਾ ਮੇਰੇ ਮਿੱਤਰੋ, ਇਹ ਥਾੜ ਥਾੜ, ਇਹ ਥਾੜ ਥਾੜ ਹੋਈ ਜਾਂਦੀ ਆ। ਜਸਪਾਲ ਨੇ ਫੈਸਲੇ ਕੀਤੇ ਆ, ਨੰਬਰ ਉਹ ਭਾਜੀ ਨੇ ਆਪਣੀ ਟੀਮ ਵਿੱਚ ਜੋੜਨ ਦਾ। ਅਰਸ਼ ਦੀ ਕਬੱਡੀ ਪੈਂਦੀ ਆ ਔਰ ਤਿੰਨ ਖਿਡਾਰੀ ਤਿਆਰ ਬਰ ਤਿਆਰ ਨੇ। ਲੈ ਵੀ ਜੱਸੀ, ਫੜ ਤਿਆਰੀ, ਆ ਮੁੰਡਾ ਜੱਸੀ ਆ।
ਇਹਦਾ ਸ਼ੇਰੋ ਪਿੰਡ ਆ ਮੇਰੇ ਮਿੱਤਰੋ, ਆਹ ਕਹਿੰਦੇ ਜੱਸੀ ਦਾ ਸ਼ੇਰੋ ਪਿੰਡ ਆ, ਇਹ ਕਹਿੰਦੇ ਸਿਮਰੇ ਦਾ ਵੀਰ, ਸ਼ੇਰੇ ਦਾ ਤੌਣ ਮਸ਼ਹੂਰ ਆ, ਵੀ ਰੂਹ ਰੋਂਦੀ ਹੋਣੀ ਰਾਣੇ ਰਣਜੀਤ ਦੀ, ਲੰਡਨ 'ਚ ਪਿਆ ਸਾਡਾ ਤਾਜ ਦੇਖ ਕੇ, ਆਥਣੇ ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ ਜੰਗ ਢਿੱਲੋਂ ਗੱਲਾਂ ਕਰਦਾ ਹੁੰਦਾ। ਸਿਰੇ ਦਾ ਕਹਿੰਦੇ ਵੀ ਐਨ ਜੂਝਦੀਆਂ ਜਵਾਨੀਆਂ, ਹਜੇ ਮੁੱਕਿਆ ਨਹੀਂ। ਮੂਸੇ ਵਾਲੇ ਦੇ ਕਹਿਣ ਦੇ ਵਾਂਗੂ ਹਜੇ ਕਹਿੰਦੇ ਵੀ ਸੇਵਕਾ ਮੁੱਕਿਆ ਨਹੀਂ।
ਆਓ ਹਾਲੇ ਮੁੱਕਿਆ ਨਹੀਂ, ਹਾਲੇ ਮੁੱਕਿਆ ਨਹੀਂ। ਜਦੋਂ ਮੁੱਕਿਆ ਤੇ ਆਪੇ ਲੋਕਾਂ ਨੂੰ ਪਤਾ ਲੱਗ ਜਾਣਾ ਮੇਰੇ ਮਿੱਤਰੋ, ਹਾਲੇ ਮੁੱਕਿਆ ਨਹੀਂ। ਲੈ ਵੀ ਮੁੰਡਿਆ ਫੜ ਤਿਆਰੀ, ਜੱਫੇ ਲਾਉਣੇ ਪੈਣੇ ਆ ਕਿ ਚਿੱਬ ਕੱਢ ਕੇ ਕਿੱਲ ਗੱਡ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਹੱਟ ਦਾ ਵੀ ਸਿਰਾ ਹੋ ਗਿਆ, ਝੜ ਗਈ ਸਰੀਆਂ ਨਾਲੋਂ ਕੰਡ ਮਿੱਤਰੋ। ਰਾਜੇ ਖੇਲੇ ਹੱਟ ਦਾ ਵੀ ਸਿਰਾ ਹੋ ਗਿਆ। ਏ ਕਬੱਡੀ ਕਬੱਡੀ ਏ ਬੱਲੇ, ਜੇ ਇਸ ਵਾਰ ਇੱਕ ਵਾਰੀ ਰੌਲਾ ਰੱਪਾ ਪਿੰਡ ਵਾਲੇ ਪਤਾ ਲੱਗੇ ਵੀ ਦਾਨੇ ਦੇ ਵਿੱਚ ਉਹ ਕਬੱਡੀ ਕੱਪ ਚੱਲਦਾ, ਪਤਾ ਲੱਗਣਾ ਚਾਹੀਦਾ। ਪਟਾਕੇ ਪੈਂਦੇ ਨੇ ਪ੍ਰਦੀਪ ਕਰ ਚਰਚਾ ਮੁੰਡੇ ਦੀ।
ਖੇਡ ਦੇ ਮੈਦਾਨ ਵਿੱਚ ਚੜ੍ਹ ਚੜ੍ਹ ਕੌਡੀਆਂ ਪੈਂਦੀਆਂ, ਫਾਈਨਲ ਆ। ਮੁੰਡੇ ਦੋਨੇ ਟੀਮਾਂ ਵਾਲੇ ਲੰਬਰ ਵਾਲੇ ਕੋਲੇ ਸਾਡੇ ਸੇਵਕ ਗਿੱਲ ਕੋਲੇ ਆ ਕੇ ਖੜੇ ਹੋਏ ਆ। ਪਰ ਕਹਿੰਦੇ ਸੀਰਾ ਕਹਿੰਦਾ ਮੁੱਕਿਆ ਨਹੀਂ। ਸੀਰਾ ਜਿਹੜੇ ਤੂੰ ਮੈਚ ਕਰਾਇਆ ਨਾ, ਸਾਰੀਆਂ ਟੀਮਾਂ ਦੀਆਂ ਤਸੱਲੀਆਂ ਹੋ ਕੇ ਗਈਆਂ ਬਈ 7.5 8 ਹੋ ਗਿਆ। ਆਹ ਕੌਣ ਆ? ਇਹ ਆ ਜੱਸੀ ਮੇਰੇ ਮਿੱਤਰੋ, ਇਹ ਆ ਸਾਡੇ ਸਿਵਰੇ ਦਾ ਵੀਰ ਸ਼ੇਰੇ ਪਿੰਡਾ। ਅੱਜ ਬੰਦਰਿਆਂ ਨੇ ਧਾਰਾ ਮੰਗਿਆ ਹੋਇਆ। ਸਿਰੇ ਦੀ ਖੇਡ ਮੇਰੇ ਮਿੱਤਰੋ, ਅੜਿਆ ਪਿਆ ਮੈਚ ਵੀ ਐਨ ਕਹਿੰਦੇ ਸਿਰੇ ਦੇ ਖਿਡਾਰੀ ਪੁੱਜੇ ਇਸ ਧਰਤੀ ਤੇ। ਜ਼ਿਲ੍ਹੇ ਕਹਿੰਦੇ ਮਾਨਸੇ ਦਾ ਝਰੀਰ ਇਲਾਕੇ ਦਾ ਵਾਲਾ ਪਿੰਡ ਆ। ਸ਼ਹੀਦ ਬੂਟੇ ਸਿੰਘ ਦੀਆਂ ਯਾਦਾਂ ਰਹੀਆਂ ਮੇਰੇ ਮਿੱਤਰੋ, ਯਾਦਾਂ ਰਹਿ ਜਾਂਦੀਆਂ ਇਨਸਾਨਾਂ ਦੀਆਂ। ਆਓ ਪਰ ਸਾਹਮਣੇ ਕਹਿੰਦੇ ਵੀ ਕੌਡੀ ਪੈਂਦੀ ਆ ਵੀ ਯਾਰੀ ਲਾਗੇ ਯਾਰ ਦੀ ਉਹ ਭੈਣ ਤੱਕਣਾ ਕੰਮ ਹੁੰਦਾ ਏ ਯਾਰ ਕਮੀਨਿਆਂ ਦਾ। ਅੰਬਰ ਦਾ ਕੱਲਾ ਕੱਲਾ ਤਾਰਾ ਗਿਣ ਲੈਂਦਾ, ਸ਼ੌਕੀ ਹੁੰਦਾ ਜੋ ਕਬੂਤਰ ਚੀਨਿਆਂ ਦਾ। ਜਗਤਾਰ ਜੱਗੀ ਵਾਲੀਆਂ ਫੌਜਾਂ ਦੀ ਕੀ ਜ਼ਿੰਦਗੀ, ਰੰਗ ਕੱਢਦੇ ਨੇ ਕਈ ਕਈ ਮਹੀਨਿਆਂ ਦਾ। ਆਓ ਕਹਿੰਦੇ ਵੀ ਹਜੇ ਮੁੱਕਿਆ ਨਹੀਂ ਮੇਰੇ ਮਿੱਤਰੋ, ਕਹਿੰਦੇ ਵੀ ਐਨ ਅੜਿਆ ਪਿਆ ਮੈਚ ਆ। ਟੌਪ ਦੀਆਂ ਟੀਮਾਂ ਪੁੱਜੀਆਂ ਇਸ ਧਰਤੀ ਤੇ, ਬੜੀ ਭਾਗਾਂ ਵਾਲੀ ਧਰਤੀ ਆ। ਪਹਿਲਾ ਟੂਰਨਾਮੈਂਟ ਆਇਆ ਮੁੰਡਿਆਂ ਨੇ ਕਹਿੰਦੇ ਵੀ ਯੰਗ ਮੁੰਡਿਆਂ ਨੇ ਸਫਲ ਕਰ ਦਿੱਤਾ।
ਭੁੱਚੋ ਵਾਲਿਆ, ਭੁੱਚੋ ਵਾਲਿਆ, ਭੁੱਚੋ ਵਾਲਿਆ, ਲੈ ਵੀ ਭੁੱਚੋ ਵਾਲਿਆ ਫਿਰ ਕਬੱਡੀ ਸਾਹਮਣੇ Bhucho Mandi ਵਾਲਾ ਕਬੱਡੀ ਪਾਉਂਦਾ। ਬਠਿੰਡੇ ਵਾਲੇ ਅਸਲੇ ਰੱਖਣ ਦੇ ਸ਼ੌਂਕੀ ਆ। ਜ਼ਿਲ੍ਹਾ ਬਠਿੰਡਾ ਦੀ ਟੀਮ ਇੱਕ ਪਾਸੇ ਜ਼ਿਲ੍ਹਾ ਸੰਗਰੂਰ। ਏ ਬੱਲੇ ਬੱਲੇ, ਇਹਨੂੰ ਆਸ਼ੂ ਕਹਿੰਦੇ ਆ। ਚੱਲਦਾ ਮੈਚ ਸਮਾਪਤ। ਜਿਹਨੂੰ ਜਿਹਨੂੰ ਮੈਚਾਂ ਨੇ ਟੀਮ ਜਿੱਤ ਗਈ ਪੱਲਵਾ ਮੇਰੇ ਮਿੱਤਰੋ। ਜਿਹਨੂੰ ਮੈਚ ਦਾ ਸਵਾਦ ਹੈ, ਇੱਕ ਵਾਰੀ ਤਾੜੀ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।
ਫੇਰ ਸੀਰਾ ਦੇਖ ਯਾਰ, ਤੇਰੇ ਨਾਲ ਸਾਰਾ ਪਿੰਡਾ ਸੁਣੇ, ਸਾਰਾ ਪਿੰਡ ਤਾੜੀ ਮਾਰ ਕੇ ਗਿਆ ਵੀ ਸੋਹਣਾ ਮੇਲਾ ਹੋਇਆ।
12 ਅੰਕਾਂ ਦਾ ਫਰਕ।
ਦਿਲੋਂ ਦੁਆਵਾਂ ਇਸ ਪਿੰਡ ਦਾ ਬੂਟਾ ਤਕੜਾ ਖੇਡਿਆ, ਸਾਰੇ ਪਿੰਡ ਨੇ ਸਹਿਮਤੀ ਕੀਤੀ ਵੀ ਬਹੁਤ ਸੋਹਣਾ ਟੂਰਨਾਮੈਂਟ, ਉਪਰਾਲਾ ਵਧੀਆ ਕੀਤਾ। ਜਿਉਂਦੇ ਰਹਿਣ ਸਾਡੇ ਜਸਪਾਲ ਗੰਡਾਸੇ ਵਰਗੇ।
ਸਾਰੇ ਹੀ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਆ ਬਈ, ਜਿਨ੍ਹਾਂ ਨੇ ਸਹਿਯੋਗ ਦਿੱਤਾ ਵੀ ਸਾਰੇ ਸੇਵਾਦਾਰਾਂ ਦਾ। ਜਿੰਨੇ ਵੀ ਭਰਾ ਸੇਵਾਦਾਰ ਨੇ ਬਈ, ਰੱਬ ਆਪੀ ਜਾਣੀ ਜਾਣ ਵੀ ਸਾਰੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ, ਜਿਨ੍ਹਾਂ ਨੇ ਬਾਈ ਯੋਗਦਾਨ ਪਾਇਆ, ਹਰ ਇੱਕ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਦਰਸ਼ਕ ਆਏ, ਸਾਰਿਆਂ ਤੋਂ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਆਪਾਂ ਫਸਟ ਸੈਕਿੰਡ ਨੂੰ ਇਨਾਮ ਲੈ ਲਈਏ। ਜਸਪਾਲ ਗੜਾਸਾ ਜੀ, ਆਪਾਂ ਫਸਟ ਸੈਕਿੰਡ ਨੂੰ ਇਨਾਮ ਲੈ ਲਈਏ। ਸਾਡਾ ਗਗਨ ਵੀ ਆਇਆ ਹੋਇਆ ਮੇਰੇ ਮਿੱਤਰੋ, ਮਾਲਵੇ ਵਾਲਾ ਗਗਨ ਚੇਚੇ ਤੌਰ ਤੇ ਪੁੱਜਿਆ ਹੋਇਆ। ਦਿਲੋਂ ਦੁਆਵਾਂ ਨੇ ਸਾਰੇ ਵੀਰਾਂ ਦਾ। ਸਿਰਾ ਮੇਲਾ ਹੋਇਆ ਵੀ ਜਿੰਨੀਆਂ ਵੀ ਰੂਹਾਂ ਆਉਣ, ਹੱਸਦੀਆਂ ਖੇਡਦੀਆਂ ਤੇ ਹੱਸਦੀਆਂ ਖੇਡਦੀਆਂ ਆਪਣੇ ਘਰਾਂ ਨੂੰ ਵਾਪਸ ਜਾਣ। ਸਾਡਾ ਕਹਿੰਦੇ ਮੱਖਣ ਗਲਸੀਆ ਵੀ ਆ ਗਿਆ, ਦੁਨੀਆ ਦਾ ਕਹਿੰਦੇ ਵੀ ਵੱਡਾ ਬੁਲਾਰਾ। ਸਾਡਾ ਕਹਿੰਦੇ ਵੀ ਵਿਆਹ ਮੰਡਲਾਂ ਤੋਂ ਬਾਅਦ ਕੰਮ ਟਾਇਟ ਦਾ ਹੁੰਦਾ ਲੱਗਦਾ ਤੇ ਫੋਨ ਦੀ ਕਹਿੰਦੇ ਵੀ ਅੱਜ ਲੱਖ ਲੱਖ ਵਧਾਈਆਂ ਗੁਲਜ਼ਾਰ ਸਾਹਿਬ ਦਾ ਪਾਰਟੀ ਬਣਦੀ ਹੈ ਨੌਜਵਾਨ।
ਨਾਲ ਹੀ ਅਰਸ਼ੀ ਪੰਡਤ ਕਬੱਡੀ ਖਿਡਾਰੀ ਬਈ, ਅਰਸ਼ੀ ਪੰਡਤ ਕਬੱਡੀ ਖਿਡਾਰੀ ਹੈ ਸਾਡਾ। ਨਾਲ ਹੀ ਹੈਮਨ ਨੰਬਰਦਾਰ ਮੰਗੂ ਮੇਰੇ ਵੀਰੋ, ਸੀਪੂ ਦੰਦੀਵਾਲ, ਇਹਨਾਂ ਬੜੀਆਂ ਆਉਂਦੇ ਸਾਲ ਕਹਿੰਦੇ ਅਰਸ਼ੀ ਪੰਡਤ ਕਬੱਡੀ ਖਿਡਾਰੀ ਦਾ 5 ਫੁੱਟ ਕੱਪ ਦੇ ਨਾਲ ਸਨਮਾਨ ਕੀਤਾ ਜਾਵੇਗਾ। ਬਹੁਤ ਬਹੁਤ ਮੁਬਾਰਕਬਾਦ ਅਰਸ਼ੀ ਪੰਡਤ ਨੂੰ, ਸਾਡੇ ਭਰਾ ਨੂੰ ਲੱਖ ਲੱਖ ਮੁਬਾਰਕਬਾਦ। ਹਾਂਜੀ।
ਹਾਂਜੀ, ਅੱਜ ਦੀ ਫਸਟ ਟੀਮ ਬੱਲਰਾ। ਸਾਡੇ ਕਹਿੰਦੇ ਵੀ ਪੂਰੇ ਵਰਗੇ ਨੇ, ਬੂਟੇ ਵਰਗੇ ਨੇ, ਅੰਮ੍ਰਿਤ ਕਾਲੇ ਵਰਗੇ ਨੇ, ਜਸਪਾਲ ਕਹਿੰਦੇ ਵੀ ਸਾਡਾ ਦੁਨੀਆ ਗੰਡਾਸੇ ਕਹਿੰਦੀ ਤੇ ਜ਼ਿਆਦਾ ਜਾਣਦੇ ਆ ਤੇ ਮਿਰਜੇਣਾ ਪਿੰਡਾਂ ਝਨੀਰ ਦੇ ਵਿੱਚ ਪੱਕੇ ਡੇਰੇ ਆ ਸਾਡੇ ਗੰਡਾਸੇ ਬਾਈ ਦੇ। ਐਨ ਕਹਿੰਦੇ ਸਿਰੇ ਦਾ ਮੇਲਾ ਆ, ਸਾਰੇ ਲੋਕ ਕਹਿੰਦੇ ਤਾੜੀਆਂ ਮਾਰ ਕੇ ਗਏ ਆ ਇਸ ਮੇਲੇ ਤੇ ਵੀ ਪੰਮੇ ਪਹਿਲਾ ਮੇਲਾ ਕਰਾਇਆ। ਕਹਿੰਦੇ ਕਮੈਂਟਰਾਂ ਦੇ ਮੈਚ ਵੀ ਕਰਾਉਣਗੇ ਗੁਲਜ਼ਾਰੀ ਫਟਨੇ ਲਿਖੋ ਲਿਖੋ।
ਹੈਪੀ ਇੱਧਰ ਸਾਡੇ ਭਰਾ ਬਾਈ ਸੀਰ ਕਬੱਡੀ ਖਿਡਾਰੀ ਦਾ ਸਨਮਾਨ ਜਿਹੜਾ ਵੱਡੇ 5 ਫੁੱਟੇ ਕੱਪ ਦੇ ਨਾਲ ਕੀਤਾ ਔਰ ਇੱਧਰ ਜ਼ੋਰੇ ਤਾੜੀ ਮਾਰ ਦੇਵੇ ਇੱਕ ਵਾਰੀ।
ਹਾਂ, ਸੀਰੇ ਦਾ ਸਨਮਾਨ ਸਾਡੇ ਗੜਾਸੇ ਝਨੀਰ ਵੱਲੋਂ ਕੀਤਾ ਜਾ ਰਿਹਾ ਹੈ।
ਸਾਡਾ ਸੀਰ ਕਬੱਡੀ ਖਿਡਾਰੀ ਆ, ਉਹਦਾ ਸਨਮਾਨ 5 ਫੁੱਟੇ ਕੱਪ ਦੇ ਨਾਲ ਸਾਹਮਣੇ ਕੀਤਾ ਜਾ ਰਿਹਾ।
ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਈਏ ਆਪਾਂ। ਆਪਣੇ ਇਲਾਕੇ ਦਾ ਮੁੰਡਾ ਕਹਿੰਦੇ ਸੀਰੇ ਦਾ ਸਨਮਾਨ ਗੜਾਸੇ ਝਨੀਰ ਵੱਲੋਂ ਕੀਤਾ ਜਾ ਰਿਹਾ। ਭਰਾਵਾਂ ਤੋਂ ਵੱਧ ਕੇ ਪਿਆਰ ਯਾਰੀਆਂ ਕਹਿੰਦੇ ਫੱਟੇ ਚ ਗੱਡੇ ਕਿੱਲ ਵਰਗੀ ਮੁੰਡਿਆਂ ਦੀ। ਆਰ ਕਹਿੰਦੇ ਪਿਆਰ ਭਰਾਵਾਂ ਦਾ ਏਦਾਂ ਬਣਿਆ ਰਹੇ। ਆਰ ਸਾਰੇ ਬੁਲਾਰਿਆਂ ਦਾ ਪੁੱਜਦਾ ਧੰਨਵਾਦ ਆ। ਮੱਖਣ ਬਿਲਚੀਆਂ ਮਾਨਕ ਤੇ ਸਾਡਾ ਗੁਲਜ਼ਾਰ ਨਾਲ ਪ੍ਰਤੀ ਔਰ ਦਾਸ ਦਾ ਵੀ ਧੰਨਵਾਦ ਹੈ। ਬਿੱਲੂ ਕੈਮਰਾਮੈਨ ਸਾਡਾ ਕਿੱਥੇ ਆ? ਬਹੁਤ ਬਹੁਤ ਧੰਨਵਾਦ ਹੈ। ਹਾਂ, ਕਬੱਡੀ ਅਨਲਿਮਟਿਡ ਵਾਲਿਆਂ ਗੁਰਪ੍ਰੀਤ ਦਾ ਕਹਿਣਾ।
ਟੀਮਾਂ ਨੂੰ ਬੇਨਤੀ ਆਪਣਾ ਸਨਮਾਨ ਪ੍ਰਾਪਤ ਕਰ ਲਵੇ ਦੋਨੇ ਟੀਮਾਂ।
ਬੱਲਰੇ ਦੀ ਪਹਿਲਾਂ ਬੱਲਰੇ ਦੀ ਫਸਟ ਟੀਮ ਦੇ ਜੀ, ਬੱਲਰੇ ਦੀ ਟੀਮ ਨੂੰ।
ਸਾਡੇ ਕਹਿੰਦੇ ਵਿਆਹ ਤੋਂ ਬਾਅਦ ਕਿਸੇ ਨੂੰ ਤਾਂ ਕੁੜਤਾ ਪਜਾਮਾ ਨਹੀਂ ਜੁੜਦਾ ਹੁੰਦਾ, ਸਾਡੇ ਮੱਖਣ ਨੂੰ ਫੋਨ ਜੜਿਆ ਕਿ ਯਾਰੀ ਅੱਜ ਤਾਂ ਵਰਦੀ ਹੋਣੀ ਚਾਹੀਦੀ ਹੈ। ਅੱਜ ਦੀ ਫਸਟ ਟੀਮ ਵੱਲਰਾ, ਵੱਲਰੇ ਦੀ ਟੀਮ ਦਾ ਕਹਿੰਦੇ ਵੀ ਫਸਟ ਦਾ ਕਹਿੰਦੇ ਵੀ ਨਾਮ ਪ੍ਰਾਪਤ ਕਰਦੇ ਆ ਸਾਡੇ ਕਹਿੰਦੇ ਵੀ ਕਮੇਟੀ ਵਾਲੇ ਮੈਂਬਰ ਸਾਰੇ ਬਾਈ ਸੀਰੇ ਵਰਗੇ, ਸਾਡਾ ਜਸਪਾਲ ਗੜਾਸਾ, ਬੂਟਾ ਕਬੱਡੀ, ਸਾਰੇ ਵੀਰਾਂ ਦਾ, ਸਾਰੀ ਮਿੱਤਰ ਮੰਡਲੀ ਦਾ ਸਤਿਕਾਰ ਆ। ਸਾਡਾ ਸੇਵਕ ਗਿੱਲ ਹੋ ਗਿਆ। ਫਸਟ ਟੀਮ ਗਈ ਹੈ ਜੀ ਵੱਲਰਿਆਂ ਦੀ ਤੇ ਸੈਕੰਡ ਟੀਮ ਆਈ ਹੈ ਜੀ ਅੱਜ ਜੀ ਭੁੱਚੋ ਦੀ ਟੀਮ। ਭੁੱਚੋ ਦੀ ਟੀਮ ਵੀ ਆ ਕੇ ਨਾਮ ਲੈ ਲਓ ਜੀ। ਬਾਈ ਬਣ ਕੇ ਇਧਰ ਸਾਈਡ ਤੇ ਚੈੱਕ ਕਰ ਲਿਓ, ਬਾਅਦ 'ਚ ਤੁਸੀਂ ਆ ਕੇ ਰੌਲਾ ਪਾਉਣਾ ਕਮੇਟੀ ਨੇ 100 ਰੁਪਏ ਘੱਟ ਪਤਾ 200 ਕਰਤਾ, ਹੁਣ ਸਾਈਡ ਤੇ ਕਿਤੇ ਕਰ ਲਓ। ਆ ਜਾਓ ਜੀ, ਸੈਕੰਡ ਟੀਮ ਆਓ ਜੀ ਭੁੱਚੋ ਦੀ। ਆ ਜੀ, ਨੇਰਾ ਹੋ ਜਾਂਦਾ, ਦੂਜਾ ਦਿਨ ਚੜ ਗਿਆ ਹੁਣ ਤਾਂ ਗੜਾਸਿਆ ਕਹਿ ਮੰਨਿਆ ਨੂੰ। ਆ ਜੀ ਸੈਕੰਡ ਟੀਮ ਸਾਡੀ ਕਹਿੰਦੇ ਵੀ ਭੁੱਚੋ ਦੀ, ਸਾਡੇ ਕਹਿੰਦੇ ਕਾਰਗਿਲ ਸ਼ਹੀਦ ਬੂਟੇ ਦੀ ਸਿੰਘ ਦੀ ਯਾਦ ਦੇ ਵਿੱਚ ਵੱਡਾ ਖੇਡ ਮੇਲਾ ਕਰ ਰਿਹਾ। ਪਹਿਲੀ ਸਫਲ ਹੋਇਆ।
ਗੱਗੂ ਬਾਈ ਜਿੱਥੇ ਵਾਸ ਹੁੰਦਾ ਜ਼ਰੂਰ ਗਰਾਊਂਡ ਦੇ ਵਿੱਚ ਆਏ ਗੱਗੂ ਵੀਰ ਬਾਈ, ਜ਼ਰੂਰ ਆਏ ਬਈ। ਗੱਗੂ ਬਾਈ ਨੂੰ ਬੇਨਤੀ ਹੈ, ਕਿੱਥੇ ਆ ਭਰਾ ਬਣ ਕੇ ਗੱਗੂ ਬਾਈ? ਆ ਗਿਆ ਵੀ, ਆ ਗਿਆ। ਲੈ ਵੀ ਕਰਾ ਲਓ ਭਰਾ। ਇੱਧਰ ਖੇਡ ਮੈਦਾਨ ਦੇ ਵਿੱਚ ਸਨਮਾਨ ਕੀਤਾ ਰਿਹਾ,
ਸਨਮਾਨ ਕੀਤਾ ਜਾ ਰਿਹਾ ਸਾਡੇ ਲਛਮਣ ਦੇ ਫਾਦਰ ਸਾਹਿਬ ਦਾ, ਲਖਵੀਰ ਵਾਲਾ ਪਿੰਡ ਆ ਕਹਿੰਦੇ ਸਾਡੇ ਲਛਮਣ ਦਾ। ਬਹੁਤ ਅੱਲਾ ਸਰੀ ਦਿੰਦਾ ਯਾਰ, ਜਾਂ ਮਾਂ ਪੁੱਤ ਕਿਸੇ ਕਿਸੇ ਨੂੰ ਦਿੰਦਾ ਪਰਮਾਤਮਾ। ਸਾਡਾ ਲਛਮਣ ਦੇ ਫਾਦਰ ਸਾਹਿਬ ਪੁੱਜਿਆ ਵਾਲਾ ਪਿੰਡ ਆ, ਦਿਲੋਂ ਮੁਬਾਰਕਾਂ ਸਾਡਾ ਲਛਮਣ, ਜੇ ਵੀ ਮਿਹਨਤ ਕਰਦਾ ਰਹੇ ਇੱਕ ਦਿਨ ਤੇਰਾ ਨਾਂ ਚੇਤਾ ਜ਼ਰੂਰ ਚਮਕਾਉਣਾ। ਵਧੀਆ ਮਾਂ ਪਿਓ ਮਿਲਿਆ ਸਾਡੇ ਲਛਮਣ ਨੂੰ। ਆਓ ਜੀ, ਬਹੁਤ ਸੋਹਣਾ ਟੂਰਨਾਮੈਂਟ ਆ, ਸਾਰੇ ਬੁਲਾਰਿਆਂ ਦਾ ਧੰਨਵਾਦ ਆ, ਸਾਰੇ ਸਾਊਂਡ ਵਾਲੇ ਵੀਰ ਦਾ, ਲਾਈਵ ਵਾਲੇ ਦਾ। ਕਬੱਡੀ ਅਨਲਿਮਟਿਡ ਕਹਿੰਦੇ ਰੱਲੀ ਵਾਲਿਆਂ ਦੀ ਵੈਬ ਸੁਣਨ ਲੱਗੀ ਜੀ।
ਸਾਰੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਬਾਈ। ਪਰਮਾਤਮਾ ਦੀ ਮਿਹਰ ਨਾਲ ਬਾਈ ਸਿਰੇ ਚੜ੍ਹ ਗਿਆ ਟੂਰਨਾਮੈਂਟ, ਸ਼ੁਕਰ ਆ ਪਰਮਾਤਮਾ ਦਾ। ਸਾਰੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਇਧਰ ਸਾਡੇ ਸਤਪਾਲ ਸਿੰਘ ਕੱਦੂ, ਉਹਨਾਂ ਦਾ ਵਿਸ਼ੇਸ਼ ਤੌਰ